ਅੱਛਾ, ਸਾਰੇ ਭਾਈਚਾਰੇ, ਵਾਲਮੀਕ ਭਾਈਚਾਰਾ, ਸਾਰਾ ਸਮਾਜ ਅਤੇ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇ ਅਹੁਦੇਦਾਰ ਸਾਡੇ ਵਿੱਚ ਪਹੁੰਚੇ ਪਏ ਆ। ਸਾਰਾ ਬਹੁਤ ਵਧੀਆ ਚੱਲਦਾ ਪਿਆ ਮੈਚ। ਹੁਣ ਇਸ ਤੋਂ ਬਾਅਦ ਫਾਈਨਲ ਮੈਚ ਆ ਜੀ। ਉਸ ਤੋਂ ਬਾਅਦ ਇੱਥੇ ਕਿਉਂਕਿ ਮਹਾਂਵੀਰ ਜੀ ਦਾ ਖੁੱਲ੍ਹਾ ਅਖਾੜਾ ਲੱਗੂਗਾ।
ਉਧਰੋਂ ਪ੍ਰਬੰਧਕ ਕਹਿੰਦੇ ਨੇ ਪਿਛਲੇ ਤਿੰਨ ਟੀਮਾਂ ਰਹਿ ਗਈਆਂ ਬਈ, ਟੀਮਾਂ ਇੱਕ ਵਾਰੀ ਧਿਆਨ ਸੁਣੋ, ਦੋਨੇ ਆਹ ਟੀਮ ਜਿੱਤ ਹਾਰ ਕਰ ਲਿਆ ਤੇ ਮੌਸਮ ਖਰਾਬ ਹੈ, ਮੌਸਮ ਦਾ ਕੁਝ ਨਹੀਂ ਪਤਾ ਕਿਉਂਕਿ ਸਾਡੇ ਕਲਾਕਾਰ ਦੀ ਸਟੇਜ ਵੀ ਲਾਗੇ ਤਿਆਰ ਹੈ।
ਅੱਜ ਅਸੀਂ ਵੀ ਖੁਸ਼ ਆ ਜੀ, ਸਾਡੀ ਦੋ ਮਹੀਨੇ ਤੋਂ ਅਸੀਂ ਲਗਾਤਾਰ ਫੰਡ ਇਕੱਠਾ ਕੀਤਾ, ਮਿਹਨਤ ਕਰਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗਏ।
ਤਿੰਨ ਟੀਮਾਂ ਰਹਿ ਜਾਣੀਆਂ ਬਈ, ਤਿੰਨੇ ਟੀਮਾਂ ਦੇ ਕਪਤਾਨ ਸੁਣਨ ਇੱਕ ਵਾਰੀ ਵੀਰੇ, ਤਿੰਨੇ ਟੀਮਾਂ ਦੇ ਕਪਤਾਨ ਸੁਣਿਓ।
ਅੱਜ ਸਾਨੂੰ ਵੀ ਖੁਸ਼ੀ ਹੁੰਦੀ ਇੱਕ ਅਸੀਂ ਸ਼ਹਿਰ 'ਚ ਚੰਗਾ ਮੈਸੇਜ ਦੇ ਸਕੇ।
ਤਿੰਨੇ ਟੀਮਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਕੇ ਆਪਾਂ ਜਿਹੜਾ ਮੇਰੇ ਵੀਰੇ ਮੈਚ ਮੁਕਾ ਦਿੰਦੇ ਆ।
ਜੋ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ, ਉਹਦੇ ਵਿੱਚ ਅਸੀਂ ਲੋਕਾਂ ਨੂੰ ਚੰਗੀ ਸੇਧ ਦੇ 'ਚ ਕਾਮਯਾਬ ਹੋਏ ਅੱਜ।
ਜਿਹੜੇ ਹੁਣ ਆਹ ਟੀਮਾਂ ਰਹਿ ਗਈਆਂ ਨਾ, ਜਿਹੜੀਆਂ ਤਿੰਨ ਟੀਮਾਂ ਰਹਿ ਜਾਣਗੀਆਂ। ਹਾਂਜੀ ਵੀਰੇ, ਤੁਸੀਂ ਦੱਸ ਦਿਓ ਬਾਕੀ।
ਅੱਜ ਤੁਸੀਂ ਦੇਖਿਆ ਹੀ ਆ, ਲੁ- ਜਲੰਧਰ ਤੋਂ, ਗੋਬਿੰਦਗੜ੍ਹ ਤੋਂ, ਵਾ- ਮਾਨਸਾ ਤੋਂ, ਜ- ਅ, ਆਪਣਾ ਲਖਨਊ ਤੋਂ ਤੱਕ ਬੰਦੇ ਇੱਥੇ ਪਹੁੰਚੇ ਆ ਜੀ। ਸਾ- ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚ।
ਲੰਘੀ ਲੱਤਾਂ ਵਿੱਚ ਵੀ ਲੰਘੀ, ਹਾਏ ਓ ਰੱਬਾ।
ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਨਾਂ ਤੇ ਪਹਿਲਾ ਕ੍ਰਿਕਟ ਟੂਰਨਾਮੈਂਟ ਹੋ ਰਿਹਾ ਔਰ ਕ੍ਰਿਕਟ ਟੂਰਨਾਮੈਂਟ ਦੀ ਇੰਨੀ ਖੁਸ਼ੀ ਆ ਕਿ ਨੌਜਵਾਨ ਜਿਹੜੇ ਆ ਉਹ ਸਾਰੇ ਪੱਬਾਂ ਭਾਰ ਹੋਏ ਪਏ ਆ ਖੇਡਾਂ ਦੇ ਵਿੱਚ।
ਸਾਰੇ ਤਿੰਨੇ ਵੀਰ ਹੈ ਸਾਡਾ, ਗੌਰਵ ਨਾਲ ਕਿਰਨ, ਨਾਲ ਗੁਰਤਨ, ਨਾਲ ਸ਼ਬਦ ਹੋਣੀ ਸਾਡੇ ਵੀਰ ਨੇ, ਉਹਨਾਂ ਨੂੰ ਵੀ ਅਸੀਂ welcome ਕਰਦੇ ਹਾਂ।
ਅਸੀਂ ਇਹ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਔਰ ਨਸ਼ਿਆਂ ਤੋਂ ਦੂਰ ਕੀਤਾ। ਇਸ ਕਰਕੇ ਇਹ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਇਹ ਕਮੇਟੀ ਨੇ ਕੀਤਾ। ਸਾਡੇ ਬਾਦਲ ਗਿੱਲ ਜੀ ਔਰ ਉਹਨਾਂ ਦੇ ਸਾਰੇ ਸਾਥੀ, ਅਸੀਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਖੇਡਾਂ ਦਾ ਜਿਹੜਾ ਇਹ ਟੂਰਨਾਮੈਂਟ ਕਰਾਇਆ ਔਰ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਯੁੱਧ ਆ, ਨਸ਼ਿਆਂ ਵਿਰੁੱਧ ਯੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਸ ਨੂੰ ਵੀ ਠੱਲ ਪਾਈ ਆ ਔਰ ਨੌਜਵਾਨਾਂ ਨੂੰ ਅਹ, ਖੇਡਾਂ ਵੱਲ ਪ੍ਰੇਰਿਤ ਕੀਤਾ।
ਵੀਰੇ ਯਾਰ, ਅਸੀਂ ਮਾਈਕ ਬੰਦ ਕਰਦੀ ਫਿਰ, ਅਸੀਂ ਮਾਈਕ ਬੰਦ ਕਰਦੀ, ਜਾਈਏ ਘਰ ਨੂੰ ਵੀਰੇ। ਇੱਕ ਮਿੰਟ ਰੁਕੀ ਤਾਂ ਬਾਈ, ਤੁਹਾਡੇ ਨਹੀਂ ਕੱਪ ਕਰਾਇਆ ਯਾਰ।
ਚੌਧਰੀ ਮਦਨ ਲਾਲ ਜੀ ਬੱਗਾ ਜੀ ਨੇ ਇਸ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕੀਤੀ ਔਰ ਸਾਰਿਆਂ ਨੂੰ, ਨੌਜਵਾਨਾਂ ਨੂੰ, ਸਾਥੀਆਂ ਨੂੰ ਇਹੀ ਗੱਲ ਦੱਸੀ ਆ ਕਿ ਨਸ਼ੇ ਛੱਡ ਕੇ ਆਪਣੇ ਖੇਡਾਂ ਵੱਲ ਹੋਵੋ ਔਰ ਜਾਂ ਤਾਂ ਜੋ ਪੰਜਾਬ ਦਾ ਨੌਜਵਾਨ ਸੰਘਰਸ਼ ਕਰਕੇ ਪੂਰੇ ਖੇਡਾਂ ਦੇ ਵੱਲ ਪ੍ਰੇਰਿਤ ਹੋ ਕੇ ਔਰ ਪੰਜਾਬ ਦੀ ਤਰੱਕੀ ਹੋ ਸਕੇ।
ਯਾਰ ਤੁਸੀਂ ਸੁਣੀ ਨਹੀਂ ਰਹੇ ਯਾਰ ਵੀਰੇ, ਪਿੱਛੇ ਨੂੰ ਹੋ ਯਾਰ, ਪਿੱਛੇ ਨੂੰ ਹੋ ਵੀਰੇ। ਮੈਂ ਬੰਦ ਕਰਦੇ ਵੀ ਘਰੇ ਚੱਲ ਜਾਂਦੇ ਆ, ਕੱਪ ਤੁਹਾਡੇ ਨਹੀਂ ਕਰਾਇਆ ਤੁਸੀਂ ਇੰਨਾ ਲਵਲੀ ਮਿਹਰਬਾਨ ਜੀ, ਉਹ ਵੀ ਪਹੁੰਚੇ ਸੀ, ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਆ। ਇੱਕ ਮਿੰਟ, ਕਿੱਥੇ ਨਿੱਕੂ ਹੁਣੀ ਕਹਾ ਕਿੱਥੇ ਵੀਰੇ? ਨੇਕ ਬਈ ਸਾਡੇ ਪ੍ਰਧਾਨ ਪਹੁੰਚੇ, ਲਵਲੀ ਮਿਹਰਬਾਨ ਤੋਂ ਜੀ। ਇੱਕ ਮਿੰਟ, ਸਾਡੇ ਬੜੇ ਭਰਾ, ਕਿੰਨੀਆਂ ਬਾਲਾਂ ਰਹਿ ਗਈਆਂ?
ਇਹ ਠਾਠਾ ਮਾਰਦਾ ਇਕੱਠ ਇਹ ਦਰਸਾ ਰਿਹਾ ਕਿ ਅੱਗੇ ਤੋਂ ਪੰਜਾਬ ਪੰਜਾਬ ਦਾ ਸਾਰੇ ਹੀ ਲੋਕ ਇਹ ਖੇਡਾਂ ਵੱਲ ਪ੍ਰੇਰਿਤ ਹੋਣਗੇ ਔਰ ਨਸ਼ਿਆਂ ਨੂੰ ਛੱਡਣਗੇ।
ਦੋ ਹਾਂ, ਇੱਕ ਇੱਕ ਹੈਗਾ ਬਾਈ ਦੇ ਨਾਲ
ਪੰਜਾਬ ਦੇ ਵਿੱਚੋਂ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਟੀਮਾਂ ਜਿਹੜੀਆਂ ਇੱਥੇ ਕ੍ਰਿਕਟ ਖੇਡਣ ਆਈਆਂ ਵਾ, ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਅੱਜ ਇਸ ਨੌਜਵਾਨ ਪੀੜ੍ਹੀ ਨੂੰ ਦੇਖਦੇ ਹੋਏ ਵੀ ਨਸ਼ਿਆਂ ਤੋਂ ਦੂਰ ਰਹਿ ਕੇ ਅੱਜ ਨੌਜਵਾਨ ਪੀੜ੍ਹੀ ਜਿਹੜੀ ਆ ਪੂਰੇ ਪੰਜਾਬ 'ਚੋਂ ਉੱਭਰ ਕੇ ਸਾਹਮਣੇ ਆਈ ਆ।
ਗੁਲੂਕਾਰ ਜੀ ਸਟੇਜ ਦੇ ਮਹਿਬੂਬ ਕਲਾਕਾਰ ਨੱਚਾਬਾਦ ਮੀਰਾ ਜੀ ਸਾਡੇ ਵਿੱਚ ਹਾਜ਼ਰ ਹੋਣਗੇ। ਔਰ ਉਸ ਤੋਂ ਪਹਿਲਾਂ ਜਿਹੜਾ ਉਧਰ ਇਨਾਮ ਵੰਡ ਸਮਾਰੋਹ ਹੈ, ਉਹ ਹੋ ਰਿਹਾ ਹੈ। ਜਿਹੜੇ ਟੀਮਾਂ ਜਿੱਤੀਆਂ, ਉਹਨਾਂ ਨੂੰ ਇਸ ਪੂਰੀ ਕਮੇਟੀ ਦੇ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ ਔਰ ਜੋ ਇਨਾਮ ਰੱਖੇ ਗਏ ਸੀ, ਉਹ ਇਨਾਮ ਵੰਡੇ ਜਾ ਰਹੇ ਹੈ।
ਇਹ ਬਹੁਤ ਵੱਡਾ ਇਕੱਠ ਜਿਹੜਾ ਵਾ ਅੱਜ ਦਰੇਸੀ ਗਰਾਊਂਡ ਦੇ ਵਿੱਚ ਪਹੁੰਚਿਆ ਵਾ।
ਸੋ ਬਹੁਤ ਬਹੁਤ ਮੁਬਾਰਕਬਾਦ ਤੁਹਾਡੇ ਸਾਰਿਆਂ ਨੂੰ ਇੱਕ ਵਾਰ ਫੇਰ।
ਤੇ ਮੈਂ ਸਭ ਤੋਂ ਪਹਿਲਾਂ ਤਾਂ ਪੂਰੇ ਪੰਜਾਬ ਵਾਸੀਆਂ ਨੂੰ, ਯੂਥ ਨੂੰ ਧੰਨਵਾਦ ਕਰਦਾ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਦਿੰਦਾ ਵਾਂ ਵੀ ਇੱਦਾਂ ਹੀ ਆਪਣੇ ਸਰੀਰ ਨੂੰ ਨਸ਼ਿਆਂ ਤੋਂ ਬਚਾ ਕੇ ਸਪੋਰਟਸ ਵੱਲ ਧਿਆਨ ਦਿੱਤਾ ਜਾਵੇ।
ਬਾਬਾ ਜੀ, ਇੱਕ ਮਾਈਕ
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਮੈਚ ਕਰਾਏ ਜਾਊਗੇ, ਕ੍ਰਿਕਟ ਟੂਰਨਾਮੈਂਟ ਅੱਗੇ ਤੋਂ ਵੀ ਹੋਊਗੇ?
ਜ਼ਰੂਰ ਜੀ, ਜ਼ਰੂਰ। ਜ਼ਰੂਰੀ ਨਹੀਂ ਵੀ ਮੈਚ ਕਰਾਇਆ ਜਾਊਗਾ, ਹੋਰ ਵੀ ਸਪੋਰਟਸ ਦੇ ਕਈ ਜਿਹੜੇ ਟੂਰਨਾਮੈਂਟ ਆ ਉਹ ਕਰਾਏ ਜਾਣਗੇ। ਹੁਣ ਬਹੁਤ ਹੀ ਜਲਦ ਜਿਹੜਾ ਬੋਡੀ ਬਿਲਡਿੰਗ ਦਾ ਜਿਹੜਾ ਇੱਕ ਚੈਂਪੀਅਨਸ਼ਿਪ ਆ ਜਿਹੜੀ ਉਹ ਡਿਸਟ੍ਰਿਕਟ ਲੈਵਲ ਦੀ ਔਰ ਪੰਜਾਬ ਸਟੇਟ ਦੀ ਜਿਹੜੀ ਆ, ਉਹ ਆਪਣੀ ਟੀਮ ਨਾਲ ਸਲਾਹ ਕਰਕੇ ਉਹ ਲੁਧਿਆਣੇ ਸ਼ਹਿਰ ਦੇ ਵਿੱਚ ਬੋਡੀ ਬਿਲਡਿੰਗ ਦਾ ਜਿਹੜਾ ਮੈਚ ਆ ਉਹ ਕਰਵਾਇਆ ਜਾਊਗਾ ਬਹੁਤ ਜਲਦ। ਧੰਨਵਾਦ।
ਅੱਛਾ, ਕਿੰਨੀ ਟੀਮ ਨੂੰ ਜਿੱਤੇ ਨੂੰ ਕਿੰਨਾ ਇਨਾਮ ਦਿੱਤਾ ਜਾ ਰਿਹਾ ਇਸ ਵਾਰ?
ਇੱਕ ਲੱਖ ਰੁਪਏ ਜਿਹੜੀ ਫਸਟ ਵਿਨਰ ਜਿਹੜੀ ਟੀਮ ਆ ਉਹਨੂੰ ਦਿੱਤਾ ਜਾ ਰਿਹਾ ਵਾ ਔਰ ਜਿਹੜੀ ਰਨਰ ਅਪ ਆ ਉਹਨੂੰ ਇਕਵੰਜਾ ਹਜ਼ਾਰ ਰੁਪਏ ਦਾ ਜਿਹੜਾ ਇਨਾਮ ਆ ਉਹ ਦਿੱਤਾ ਜਾ ਰਿਹਾ ਵਾ। ਔਰ ਇਹ ਜਿਹੜਾ ਸਹਿਯੋਗ ਵਾ, ਇਹ ਸਾਰੇ ਰਲ ਮਿਲ ਕੇ ਭਾਈਚਾਰੇ ਨੇ ਆਪਣੇ ਵੱਲੋਂ ਕੀਤਾ ਆ ਤੇ ਮੈਂ ਧੰਨਵਾਦ ਕਰਦਾ ਵਾਂ ਆਪਣੇ ਦਲਿਤ ਸਮਾਜ ਦਾ, ਜਿਨ੍ਹਾਂ ਨੇ ਅੱਜ ਪੂਰੇ ਜ਼ੋਰ ਸ਼ੋਰ ਦੇ ਨਾਲ ਦਰੇਸੀ ਦੇ ਵਿੱਚ ਸਾਡਾ ਸਾਥ ਜਿਹੜਾ ਦਿੱਤਾ ਆ। ਸਾਡੀ ਪੂਰੀ ਸਮੁੱਚੀ ਟੀਮ ਦਾ, ਗੌਤਮ ਲਾਹੌਰ ਜੀ ਦਾ, ਅਮ ਯਾਰ ਉਹਦਾ ਨਾਮ।
ਧੰਨਵਾਦ, ਧੰਨਵਾਦ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਪ- ਉਪਰਾਲਾ ਕੀਤਾ ਜੀ ਵਿੱਕੀ ਸੋਤੇ ਵੱਲੋਂ, ਰੋ- ਲੋੜ ਸਾਹਿਬ ਵੱਲੋਂ, ਮਾਨਕ ਕਲਿਆਣ ਜੀ, ਅਤੁਲ ਮੂੰਗ ਜੀ। ਬਹੁਤ ਵਧੀਆ ਵਾ ਇਹਦਾ, ਦੇਖ ਲਓ ਤੁਸੀਂ, ਵਧੀਆ ਇਕੱਠ ਹੋਇਆ ਪਿਆ ਵਾ।
ਕੀ ਮੈਸੇਜ ਦੋਗੇ ਭਾਈਚਾਰੇ ਨੂੰ, ਭਾਗ ਲੈਣਾ ਚਾਹੀਦਾ?
ਹਾਂਜੀ ਹਾਂਜੀ ਬਿਲਕੁਲ, ਸਾਰੇ ਆਏ ਹੋਏ ਆ ਜੀ ਭਾਗ ਲੈਣ, ਸਾਰੇ ਆਏ ਹੋਏ, ਦੇਖੋ ਪਿੱਛੇ। ਕੋ- ਬਿਲਕੁਲ ਹੋਊਗੇ ਜੀ, ਬਿਲਕੁਲ ਹੋਊਗੇ, ਬਾਅਦ ਚੜ ਕੇ ਕਰੂਗੇ ਭਾਈ ਆਪਣੇ ਕੰਮ।